ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 7ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 15ਵਾਂ, ਠੋਸ ਆਕਾਰ ਦੀ ਕਲਪਨਾ, ਅਭਿਆਸ ਨੰਬਰ 15.3 ਤੇ ਇਸ ਅਭਿਆਸ ਦੇ ਅਗਲੇ 4 ਸਵਾਲ ਅਤੇ ਆਖਰੀ ਸਵਾਲ ਜਿਹੜੇ ਨੇ ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 7th English ਨਾਮ ਦੀ ਇੱਕ ਪਲੇਲਿਸਟ ਹੈਗੀ ਹੈ, ਜਿਸ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਹਰ ਇੱਕ ਪਾਠ ਨੂੰ ਪੜ੍ਹ ਕੇ ਸੁਣਾਇਆ ਗਿਆ ਹੈ, ਸਮਝਾਇਆ ਗਿਆ ਹੈ, ਉਚਾਰਨ ਦੱਸਿਆ ਗਿਆ ਹੈ, ਸ਼ਬਦਾਂ ਦੇ ਅਰਥ ਦੱਸੇ ਗਏ ਨੇ, ਕੁਐਸਚਨ ਆਨਸਰਸ ਕੀਤੇ ਗਏ ਨੇ ਤੇ ਸਾਰੀ ਐਕਟੀਵਿਟੀਜ਼ ਨੂੰ ਹੱਲ ਕਰਕੇ ਵੀਡੀਓ ਬਣਾ ਕੇ ਪਾ ਦਿੱਤੇ ਗਏ ਨੇ। ਸੋ ਅੰਗਰੇਜ਼ੀ ਦੀ ਲੋੜਾਂ ਤੁਸੀਂ ਇਸੀ ਚੈਨਲ ਤੋਂ ਪੂਰੀਆਂ ਕਰ ਸਕਦੇ ਹੋ। ਸੋ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਪੰਜਵਾਂ ਸਵਾਲ ਹੈ ਬੱਚਿਓ ਕਿ ਜੇ ਅਸੀਂ ਦਿੱਤੇ ਠੋਸਾਂ ਤੋਂ ਖੱਬੇ ਪਾਸੇ ਤੋਂ ਰੋਸ਼ਨੀ ਪਾਉਂਦੇ ਹਾਂ ਤਾਂ ਪਰਛਾਵੇਂ ਦੇ ਆਕਾਰ ਦਾ ਨਾਮ ਦੱਸੋ ਅਤੇ ਰਫ ਚਿੱਤਰ ਬਣਾਓ। ਸੋ ਬੱਚਿਓ ਇਹ ਚਿੱਤਰ ਉਹਨਾਂ ਨੇ ਦਿੱਤਾ ਹੈ ਸਾਨੂੰ। ਇਹ ਪ੍ਰਕਾਸ਼ ਟਾਰਚ ਹੈਗੀ ਹੈ, ਇੱਥੇ ਤੱਕ ਹੈਗਾ, ਇਹ ਇੱਥੇ ਤੱਕ ਦਿੱਤਾ ਉਹਨਾਂ ਨੇ ਤੇ ਸ਼ੰਕੂ ਹੈਗਾ। ਤੇ ਤੁਸੀਂ ਬੱਚਿਓ ਕੀ ਕਰਨਾ, ਜਿਹੜੀ ਦਾਣੇਦਾਰ ਜਿਹੜੀ ਕਿਰਨ ਹੈਗੀ ਹੈ ਅਖੀਰਲੀ, ਉਹਦੇ ਨਾਲ ਇੱਕ ਦਾਣੇਦਾਰ ਇਹਨੂੰ ਮਤਲਬ ਕਿ ਅੱਗੇ ਤੋਰ ਦੇਣਾ, ਇਹਨੂੰ ਅੱਗੇ ਵਧਾ ਦੇਣਾ, ਇਸੀ ਦਿਸ਼ਾ ਵਿੱਚ ਅੱਗੇ ਵਧਾ ਦੇਣਾ, ਅੱਗੇ ਤੱਕ ਵਧਾ ਦਿਓ ਤੇ ਫਿਰ ਇਹਨੂੰ ਜਿਹੜੀ ਹੈ ਦੂਜੇ ਸਿਰੇ ਦੀ ਹੈ ਉਹਨੂੰ ਵੀ ਅੱਗੇ ਤੱਕ ਵਧਾ ਦੇਵੋ। ਤੇ ਬੱਚਿਓ ਸਾਫ਼ ਪਤਾ ਲੱਗਦਾ ਇਹ ਸ਼ੰਕੂ ਹੈਗਾ ਤੇ ਸਾਨੂੰ ਕੀ ਮਿਲੇਗਾ ਬੱਚਿਓ? ਤ੍ਰਿਭੁਜ ਮਿਲੇਗਾ। ਤੇ ਇੱਥੇ ਲਿਆ ਕੇ ਇੱਥੇ ਇੱਕ ਸ਼ਿਖਰ ਲਾ ਕੇ ਤੇ ਦੂਜੀ ਦੇ ਆਪਣਾ ਰੇਖਾ ਖੰਡ ਖਿੱਚ ਕੇ ਦੋਨਾਂ ਦੇ ਵਿਚਕਾਰ ਜਿਹੜੀ ਕਿਰਨਾਂ ਦੇ ਸਿਰੇ ਹੈਗੇ ਨੇ ਇਹਨਾਂ ਦੇ ਵਿਚਕਾਰ ਇੱਦਾਂ ਤੁਸੀਂ ਇੱਕ ਰਫ ਸਕੈਚ ਬਣਾ ਲੈਣਾ ਤ੍ਰਿਭੁਜ, ਤੇ ਸਾਡਾ ਹੱਲ ਹੈਗਾ ਇਹ ਤ੍ਰਿਭੁਜ ਬਣੇਗਾ। ਠੀਕ ਹੈ ਜੀ, ਉਹਦਾ ਜੋ ਪਰਛਾਵਾਂ ਹੋਏਗਾ ਉਹ ਤ੍ਰਿਭੁਜ ਦੇ ਆਕਾਰ ਦਾ ਹੋਏਗਾ। ਅਗਲਾ ਦੇਖੀਏ ਬੱਚਿਓ, ਹੁਣ ਇਹ ਗੇਂਦ ਹੈਗੀ ਹੈ। ਸੋ ਗੇਂਦ ਦੀ ਇੱਥੇ ਤੱਕ ਪਰ ਜਿਹੜੀ ਆਪਣੀ ਕਿਰਨਾਂ ਹੈਗੀਆਂ, ਸੋ ਇਹਨੂੰ ਕਿਰਨ ਨੂੰ ਅੱਗੇ ਇੱਦਾਂ ਅੱਗੇ ਵਧਾ ਲੈਣਾ, ਇਹਨੂੰ ਅੱਗੇ ਤੱਕ ਵਧਾ ਲੈਣਾ ਤੇ ਇੱਦਾਂ ਰਫ ਸਕੈਚ ਬਣਾ ਲੈਣਾ ਤੇ ਇਹ ਸਾਡੀ ਕੀ ਬਣ ਜਾਏਗਾ? ਚੱਕਰ ਬਣ ਜਾਏਗਾ। ਸੋ ਗੇਂਦ ਦਾ ਜੋ ਪਰਛਾਵਾਂ ਹੈ ਉਹ ਚੱਕਰ ਦੇ ਰੂਪ ਵਿੱਚ ਬਣਦਾ ਹੈ, ਸ਼ੰਕੂ ਦਾ ਪਰਛਾਵਾਂ ਜਿਹੜਾ ਹੈ ਉਹ ਤ੍ਰਿਭੁਜ ਦੇ ਰੂਪ ਵਿੱਚ ਬਣਦਾ ਹੈ। ਅੱਗੇ ਚਲੀਏ, ਅਗਲਾ ਸਵਾਲ ਹੈ ਛੇਵਾਂ। ਕਹਿੰਦੇ ਹੇਠਾਂ ਕੁਝ 3D, 3D ਮਾਨੇ ਤਿੰਨ ਪਸਾਰੀ, ਭਾਵ ਠੋਸ ਵਸਤੂ ਜਿਹੜੀ ਹੈ ਉਹ 3D ਹੁੰਦੀ ਹੈ, ਜਿਹਦੇ 'ਚ ਲੰਬਾਈ ਵੀ ਹੁੰਦੀ ਹੈ, ਚੌੜਾਈ ਵੀ ਹੁੰਦੀ ਹੈ ਤੇ ਉਚਾਈ ਵੀ ਹੁੰਦੀ ਹੈ। ਸੋ 3D ਮਾਨੇ 3 ਡਾਇਮੈਂਸ਼ਨਲ ਵਸਤੂਆਂ ਨੂੰ ਪ੍ਰੋਜੈਕਟਰ ਦੇ ਦੇਖਣ ਤੇ ਪਰਛਾਵੇਂ ਦਰਸਾਏ ਗਏ ਹਨ। ਇਹ ਮਤਲਬ ਕਿ ਪਰਛਾਵਾਂ ਹੈ, ਪਰਛਾਵਾਂ ਸਮਤਲ ਦੇ ਉੱਤੇ ਹੈਗਾ। ਠੀਕ ਹੈ, ਕਹਿੰਦੇ ਉਹਨਾਂ ਠੋਸਾਂ ਦੀ ਪਛਾਣ ਕਰੋ ਜਿਨ੍ਹਾਂ ਦੇ ਪਰਛਾਵੇਂ ਹੋ ਸਕਦੇ ਹਨ, ਉੱਤਰ ਇੱਕ ਤੋਂ ਜ਼ਿਆਦਾ ਹੋ ਸਕਦੇ ਹਨ। ਇਹ ਸਵਾਲ ਬੱਚਿਓ ਜਿਹੜਾ ਪੰਜਵਾਂ ਸਵਾਲ ਅਸੀਂ ਹੁਣੀ ਕੀਤਾ ਇਹਦਾ ਉਲਟ ਹੈਗਾ।
ਪੰਜਵੇਂ ਸਵਾਲ ਵਿੱਚ ਉਹਨਾਂ ਨੇ ਸਾਨੂੰ ਠੋਸ ਦਿੱਤੇ ਸੀਗੇ, ਇੱਕ ਸ਼ੰਕੂ ਦਿੱਤਾ ਸੀ ਤੇ ਇੱਕ ਗੇਂਦ ਦਿੱਤੀ ਸੀ, ਤੇ ਸ਼ੰਕੂ ਦਾ ਜਿਹੜਾ ਪਰਛਾਵਾਂ ਬਣਿਆ ਉਹ ਤ੍ਰਿਭੁਜ ਦੇ ਆਕਾਰ ਦਾ ਬਣਿਆ, ਗੇਂਦ ਦਾ ਪਰਛਾਵਾਂ ਚੱਕਰ ਦੇ ਆਕਾਰ ਦਾ ਬਣਿਆ। ਹੁਣ ਇਹਨਾਂ ਨੇ ਸਾਨੂੰ ਪਰਛਾਵੇਂ ਦਿੱਤੇ ਨੇ ਤੇ ਕਹਿੰਦੇ ਤੁਸੀਂ ਅੰਦਾਜ਼ਾ ਲਗਾਓ, ਸੋਚੋ, ਕਲਪਨਾ ਕਰੋ ਕਿ ਇਹ ਵਰਗਾਕਾਰ ਪਰਛਾਵਾਂ, ਆਇਤਕਾਰ ਪਰਛਾਵਾਂ ਕਿਹੜੀ ਕਿਹੜੀ ਚੀਜ਼ਾਂ ਦਾ ਬਣ ਸਕਦਾ ਹੈ। ਸੋ ਇੱਕ ਤੇ ਬੱਚੋ ਪਾਸੇ ਦਾ ਬਣ ਸਕਦਾ, ਪਾਸਾ ਜਿਹੜਾ ਮਣਕਾ ਹੁੰਦਾ ਜਿਹੜਾ ਅਸੀਂ ਲੂਡੋ ਖੇਡਣ ਲਈ ਕਰਦੇ ਹਾਂ, ਠੀਕ ਹੈ, ਪਾਸਾ ਘਣ ਦੇ ਰੂਪ ਦਾ ਹੁੰਦਾ ਹੈ। ਸੋ ਪਾਸੇ ਦਾ ਪਰਛਾਵਾਂ ਵਰਗਾਕਾਰ ਹੋਏਗਾ ਤੇ ਘਣ ਦੇ ਆਕਾਰ ਦਾ ਡੱਬਾ, ਮਤਲਬ ਕਿ ਉਹ ਡੱਬਾ ਜਿਹਦੀ ਲੰਬਾਈ, ਚੌੜਾਈ, ਉਚਾਈ ਇੱਕੋ ਜਿਹੀ ਹੈ, ਘਣ ਦੇ ਆਕਾਰ ਦਾ ਕੋਈ ਵੀ ਡੱਬਾ ਹੋ ਸਕਦਾ ਹੈ, ਜਿਹਦੇ 'ਚ ਕੁਛ ਪਲਾਸਟਿਕ ਦਾ ਸਮਾਨ ਹੋ ਸਕਦਾ ਹੈ, ਕੋਈ ਜਾਰ ਹੋ ਸਕਦਾ ਹੈ, ਕੋਈ ਖਿਡੌਣਾ ਹੋ ਸਕਦਾ ਹੈ, ਡੱਬੇ ਹੁੰਦੇ ਨੇ, ਹੈ ਨਾ। ਲੰਬਾਈ, ਉਚਾਈ, ਚੌੜਾਈ ਬਰਾਬਰ ਹੋਵੇ, ਕੋਈ ਵੀ ਡੱਬਾ ਹੋ ਸਕਦਾ ਹੈ। ਜਾਂ ਵੇਲਣ, ਪਰ ਬੱਚੋ ਸਾਰੇ ਵੇਲਣ ਨਹੀਂ, ਉਹ ਵੇਲਣ ਦੀ ਸ਼ਰਤ ਹੈਗੀ ਹੈ, ਵੇਲਣ ਜਿਸ ਦੀ ਉਚਾਈ ਆਧਾਰ ਦੇ ਵਿਆਸ ਦੇ ਬਰਾਬਰ ਹੋਵੇ। ਮੰਨ ਲਓ ਇਹ ਸਾਹਮਣੇ ਵੇਲਣ ਪਿਆ, ਮਤਲਬ ਕਿ ਇਹ ਵੇਲਣ ਹੈ, ਤੇ ਜਿਹੜੇ ਟਾਰਚ ਮਾਰੀ ਤੇ ਬੱਚਿਓ ਵਰਗ ਦੇ ਰੂਪ ਵਿੱਚ ਆਏਗਾ, ਕਿਉਂਕਿ ਇਹ ਜਿਹੜਾ ਹੈਗਾ ਇਹ ਵਿਆਸ ਹੋ ਜਾਏਗਾ ਤੇ ਇਹ ਉਚਾਈ ਹੋ ਜਾਏਗੀ। ਸੋ ਉਹ ਖਾਸ ਵੇਲਣ ਜਿਹਦੀ ਉਚਾਈ ਆਧਾਰ ਦੇ ਵਿਆਸ ਦੇ ਬਰਾਬਰ ਹੋਏਗੀ, ਉਹਦਾ ਪਰਛਾਵਾਂ ਵੀ ਬੱਚਿਓ ਵਰਗ ਦੇ ਰੂਪ ਵਿੱਚ ਹੀ ਹੋਵੇਗਾ, ਜੋ ਇੱਥੇ ਦਿੱਤਾ ਸਾਨੂੰ। ਹੁਣ ਬੱਚਿਓ ਆਇਤ, ਇਹਦੀ ਤੇ ਬਹੁਤ ਸਾਰੀ ਚੀਜ਼ਾਂ ਹੋ ਸਕਦੀਆਂ। ਘਣਾਵ ਦੇ ਆਕਾਰ ਦਾ ਕੋਈ ਡੱਬਾ, ਵਰਗ ਤਾਂ ਬਣੇਗਾ ਜੇ ਘਣ ਦੇ ਆਕਾਰ ਦਾ ਕੋਈ ਡੱਬਾ ਹੋਏਗਾ ਤੇ ਘਣਾਵ ਦੇ ਆਕਾਰ ਦਾ ਕੋਈ ਡੱਬਾ। ਅਸੀਂ ਜੁੱਤੀਆਂ ਲੈ ਕੇ ਆਉਂਦੇ ਹਾਂ, ਜੁੱਤੀਆਂ ਦਾ ਡੱਬਾ ਘਣਾਵ ਦੇ ਆਕਾਰ ਦਾ ਹੁੰਦਾ, ਜਾਂ ਹੋਰ ਕੋਈ ਸਮਾਨ ਆਉਂਦਾ, ਮੋਬਾਈਲ ਫੋਨ ਲੈ ਲਓ, DVD player ਲੈ ਲਓ, ਲੈਪਟਾਪ ਲੈ ਲਓ, ਲੈਪਟਾਪ ਵੀ ਜਿਹੜਾ ਬੱਚਿਓ ਉਹ ਘਣਾਵ ਦੇ ਆਕਾਰ ਦਾ ਹੁੰਦਾ, ਠੀਕ ਹੈ। ਸੋ ਵੇਲਣ, ਉਹ ਵੇਲਣ ਮਤਲਬ ਕਿ ਜਿਹਦੀ ਉਚਾਈ ਜਿਹੜੀ ਹੈ ਆਧਾਰ ਤੋਂ ਵੱਖਰੀ ਹੈਗੀ ਹੈ, ਠੀਕ ਹੈ, ਆਧਾਰ ਤੋਂ ਛੋਟੀ ਵੀ ਹੋ ਸਕਦੀ ਹੈ, ਆਧਾਰ ਤੋਂ ਲੰਬੀ ਵੀ ਹੋ ਸਕਦੀ, ਬਰਾਬਰ ਨਾ ਹੋਵੇ, ਉਹਦੇ ਨਾਲ ਵੀ ਬੱਚਿਓ ਸਾਨੂੰ ਆਇਤ ਦੇ ਰੂਪ ਵਿੱਚ ਪਰਛਾਵਾਂ ਮਿਲੇਗਾ। ਮੋਬਾਈਲ ਫੋਨ ਜਿਹੜਾ ਹੈਗਾ ਉਹ ਘਣਾਵ ਦੇ ਆਕਾਰ ਦਾ ਹੁੰਦਾ, ਕੋਈ ਕਿਤਾਬ ਹੋ ਸਕਦੀ ਹੈ, ਕੋਈ ਇੱਟ ਹੋ ਸਕਦੀ ਹੈ, ਇੱਦਾਂ ਦੀ ਬਹੁਤ ਸਾਰੀਆਂ ਵਸਤੂਆਂ ਹੋ ਸਕਦੀਆਂ ਜਿਨ੍ਹਾਂ ਦਾ ਸਾਨੂੰ ਪਰਛਾਵਾਂ ਆਇਤ ਦੇ ਆਕਾਰ ਦਾ ਮਿਲੇਗਾ। ਹੁਣ ਦੇਖੀਏ ਬੱਚਿਓ ਹੱਲ ਇਹ ਹੈਗਾ, ਚੱਕਰ ਕਿਹਦੇ ਨਾਲ ਮਿਲੇਗਾ। ਸੋ ਕੋਈ ਵੀ ਗੇਂਦ ਹੋ ਸਕਦੀ ਹੈ, ਮਤਲਬ ਕਿ ਫੁੱਟਬਾਲ ਹੋ ਸਕਦੀ ਹੈ, ਹੈਂਡਬਾਲ ਹੋ ਸਕਦੀ ਹੈ, ਟੈਨਿਸ ਬਾਲ ਹੋ ਸਕਦੀ ਹੈ, ਖਰਬੂਜਾ ਹੋ ਸਕਦਾ ਹੈ, ਹਦਵਾਣਾ ਹੋ ਸਕਦਾ ਹੈ, ਟਮਾਟਰ ਹੋ ਸਕਦਾ, ਗੋਲਾਕਾਰ ਹੋਵੇ ਜਾਂ ਗੋਲਾਕਾਰ ਵਸਤੂ, ਲੱਡੂ ਹੋ ਸਕਦਾ, ਰਸਗੁੱਲਾ ਹੋ ਸਕਦਾ, ਗੁਲਾਬ ਜਾਮੁਨ ਹੋ ਸਕਦਾ ਹੈ ਨਾ, ਠੀਕ ਹੈ ਨਾ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਅਸੀਂ ਰੱਖਾਂਗੇ ਤੇ ਟਾਰਚ ਮਾਰਾਂਗੇ ਤੇ ਸਾਨੂੰ ਪਰਛਾਵਾਂ ਚੱਕਰ ਦੇ ਰੂਪ 'ਚ ਮਿਲੇਗਾ। ਫਿਰ ਆ ਗਿਆ ਬੱਚਿਓ ਇਹ ਵਾਲਾ ਤ੍ਰਿਭੁਜ ਕਿੱਦਾਂ ਮਿਲੇਗਾ? ਆਈਸਕ੍ਰੀਮ ਕੋਨ ਹੋਵੇ ਜਾਂ ਸ਼ੰਕੂ ਦੇ ਆਕਾਰ ਦੀ ਕੋਈ ਵੀ ਵਸਤੂ ਹੋਵੇ। ਜਿਵੇਂ ਜਨਮ ਦਿਨ 'ਤੇ ਜਿਹੜੇ ਲੋਕੀ ਜਨਮ ਦਿਨ ਮਨਾਉਣ 'ਚ ਵਿਸ਼ਵਾਸ ਕਰਦੇ ਨੇ, ਠੀਕ ਹੈ, ਉਹ ਟੋਪੀਆਂ ਬੱਚਿਆਂ ਉੱਤੇ ਪਾਉਂਦੇ ਨੇ ਤੇ ਉਹ ਟੋਪੀ ਵੀ ਕੋਣਾਕਾਰ ਮਤਲਬ ਕਿ ਸ਼ੰਕੂ ਦੇ ਆਕਾਰ ਦੀ ਹੁੰਦੀ ਹੈ ਨਾ। ਸੋ ਇਸ ਕਰਕੇ ਇਹ ਉਹਦਾ ਵੀ ਪਰਛਾਵਾਂ ਜਿਹੜਾ ਹੈ ਤ੍ਰਿਭੁਜ ਦੇ ਆਕਾਰ ਦਾ ਹੋਏਗਾ।
ਹੁਣ ਆ ਗਿਆ ਬੱਚੋ ਸੱਤਵਾਂ ਸਵਾਲ, ਕਹਿੰਦੇ ਦਿੱਤੇ ਠੋਸਾਂ ਦੇ ਸਾਹਮਣੇ ਵਾਲੇ ਪਾਸੇ ਅਤੇ ਉੱਪਰ ਵਾਲੇ ਦ੍ਰਿਸ਼ ਨੂੰ ਦਰਸਾਓ। ਸੋ ਬੱਚੋ, ਸਾਹਮਣੇ ਅਸੀਂ ਜਿਹੜੇ ਦੇਖਦੇ ਹਾਂ ਤੇ ਮੈਨੂੰ ਕੀ ਨਜ਼ਰ ਆਉਂਦਾ ਹੈ? ਇੱਕ ਇਹ ਫਲਕ ਨਜ਼ਰ ਆਉਂਦਾ ਹੈ। ਇਹ ਜਿਹੜੀ ਲਾਈਨ ਹੈ, ਇਹ ਇਸ ਲਾਈਨ ਦੇ ਪਿੱਛੇ ਲੁਕ ਜਾਏਗੀ ਤੇ ਇੱਕ ਇਹ ਫਲਕ ਨਜ਼ਰ ਆਉਂਦਾ ਤੇ ਇੱਕ ਇਹ ਫਲਕ ਨਜ਼ਰ ਆਉਂਦਾ। ਤਾਂ ਬੱਚਿਓ, ਇਹ ਬਣ ਗਿਆ ਮੇਰਾ ਇਹ, ਇਹਦੇ ਥੱਲੇ ਇਹ ਤੇ ਸੱਜੇ ਪਾਸੇ ਇਹ। ਇਹ ਤੇ ਬਣ ਗਿਆ ਸਾਹਮਣੇ ਵਾਲਾ ਦ੍ਰਿਸ਼। ਹੁਣ ਪਾਸੇ ਵਾਲਾ ਇਹ ਵਾਲਾ ਪਾਸਾ। ਹੁਣ ਇਹ ਸਾਹਮਣੇ, ਇਹਦੇ ਥੱਲੇ ਇਹ ਵਾਲਾ ਫਲਕ ਤੇ ਥੱਲੇ ਇਹ ਵਾਲਾ ਫਲਕ, ਤੇ ਇਹ ਮੇਰਾ ਪਾਸੇ ਵਾਲਾ ਦ੍ਰਿਸ਼ ਇੱਦਾਂ ਬਣ ਜਾਏਗਾ। ਬੱਚਿਓ, ਬੜੀ ਵਧੀਆ ਸਵਾਲ ਹੈਗੇ ਨੇ। ਇਹਨਾਂ ਤੁਹਾਡਾ ਧਿਆਨ ਵੀ ਟਿਕੇਗਾ, ਤੁਹਾਡੀ ਦਿਮਾਗੀ ਕਸਰਤ ਵੀ ਹੋਏਗੀ ਤੇ ਤੁਹਾਡੀ ਕਲਪਨਾ ਨੂੰ ਉਡਾਰੀ ਮਿਲੇਗੀ। ਸੋ ਇਹਨੂੰ ਤੁਸੀਂ ਜ਼ਰੂਰ ਕਰਿਓ। ਹੁਣ ਬੱਚਿਓ, ਉੱਪਰ ਵਾਲਾ, ਮਤਲਬ ਮੈਂ ਉੱਪਰੋਂ ਦੇਖਣਾ ਹੈ, ਮਤਲਬ ਇਹ ਜਿਹੜੀ ਸਮਝੋ ਚੀਜ਼ ਹੈਗੀ ਹੈ, ਇਹ ਥੱਲੇ ਫਰਸ਼ ਤੇ ਪਈ ਹੋਈ ਹੈ ਤੇ ਤੁਸੀਂ ਖੜੇ ਹੋ ਕੇ ਉੱਤੋਂ ਦੀ ਦੇਖਦੇ ਪਏ ਹੋ, ਤੇ ਉੱਤੇ ਬੱਚਿਓ ਤੁਹਾਨੂੰ ਇਹ ਫਲਕ ਨਜ਼ਰ ਆਏਗਾ ਜੋ ਇਹ ਵਾਲਾ ਹੈਗਾ, ਫਿਰ ਇੱਕ ਇਹ ਵਾਲਾ ਫਲਕ ਨਜ਼ਰ ਆਏਗਾ ਜੋ ਇਹ ਵਾਲਾ ਹੈਗਾ, ਇਹ ਵਾਲਾ ਫਲਕ ਨਜ਼ਰ ਆਏਗਾ ਜੋ ਇਹ ਵਾਲਾ ਹੈਗਾ, ਤੇ ਫਿਰ ਇਹ ਵਾਲਾ ਫਲਕ ਨਜ਼ਰ ਆਏਗਾ ਜੋ ਇਹ ਵਾਲਾ। ਇਹ ਹੋ ਗਿਆ ਉੱਪਰ ਵਾਲਾ ਦ੍ਰਿਸ਼। ਸਾਹਮਣੇ ਵਾਲੇ ਦ੍ਰਿਸ਼ ਨੂੰ ਤੁਸੀਂ ਕਲਪਨਾ ਕਰੋ, ਇਹ ਤੁਹਾਡੇ ਸਾਹਮਣੇ ਪਿਆ ਤੇ ਤੁਸੀਂ ਇੱਥੇ ਖੜੇ ਹੋ ਕੇ ਦੇਖਦੇ ਪਏ ਹੋ। ਪਾਸੇ ਵਾਲੇ ਦ੍ਰਿਸ਼ ਨੂੰ ਇੱਦਾਂ ਕਲਪਨਾ ਕਰੋ, ਤੁਸੀਂ ਸੱਜੇ ਪਾਸੇ ਤੋਂ ਇੱਦਾਂ ਦੇਖਦੇ ਪਏ ਹੋ। ਤੇ ਉੱਪਰ ਵਾਲੇ ਦ੍ਰਿਸ਼ ਦਾ ਸੋਚੋ ਕਿ ਇਹ ਥੱਲੇ ਪਿਆ ਫਰਸ਼ ਦੇ ਉੱਤੇ ਤੇ ਤੁਸੀਂ ਉੱਤੋਂ ਦੀ ਖੜੇ ਹੋ ਕੇ ਇੱਦਾਂ ਦੇਖਦੇ ਪਏ ਹੋ, ਧੌਣ ਨੂੰ ਥੱਲੇ ਕਰਕੇ ਦੇਖਦੇ ਪਏ ਹੋ, ਠੀਕ ਹੈ? ਫਿਰ ਤੁਹਾਨੂੰ ਛੇਤੀ ਸਮਝ ਆਏਗਾ। ਹੁਣ ਆ ਗਿਆ ਬੱਚਿਓ, ਇਹ ਦੇਖੋ, ਹੁਣ ਸਾਹਮਣੇ ਦੇਖਾਂਗੇ ਤੇ ਬੱਚਿਓ ਸਾਹਮਣੇ ਜਿਹੜੀ ਹੈਗੀ ਹੈ ਬੱਚਿਓ, ਪਿੱਛੇ ਕਿਨਾਰਾ ਜਿਹੜਾ ਹੈ, ਇਹ ਇਸ ਕਿਨਾਰੇ ਦੇ ਪਿੱਛੇ ਲੁਕ ਜਾਏਗਾ। ਜਿਹੜੇ ਸਾਹਮਣੇ ਆਵੋਗੇ ਤੁਸੀਂ, ਇਹਦਾ ਸਾਹਮਣੇ ਤੋਂ ਦੇਖੋਗੇ ਤੇ ਤੁਹਾਨੂੰ ਇਹ ਤੇ ਨਜ਼ਰ ਆਏਗਾ ਇੱਦਾਂ ਤ੍ਰਿਭੁਜ, ਤੇ ਜਿਹੜਾ ਇਹ ਪਾਸਾ ਹੈ, ਇਹ ਇਹਦੇ ਪਿੱਛੇ ਲੁਕ ਜਾਏਗਾ, ਠੀਕ ਹੈ? ਸੋ ਸਾਨੂੰ ਤ੍ਰਿਭੁਜ ਨਜ਼ਰ ਆਏਗਾ। ਹੁਣ ਜਿਵੇਂ ਇਸ ਪਾਸਿਓਂ ਆ ਕੇ ਦੇਖਾਂਗਾ ਤੇ ਬੱਚੇ ਮੈਨੂੰ ਸਿਰਫ ਇਹ ਆਇਤ ਨਜ਼ਰ ਆਏਗਾ, ਇਹ ਵਾਲਾ, ਠੀਕ ਹੈ? ਇਹਦਾ ਸਿੱਧੇ ਰੂਪ ਚ ਆਇਤ ਨਜ਼ਰ ਆਏਗਾ, ਠੀਕ ਹੈ? ਇਹ ਇੰਨਾ ਹੀ ਉੱਚਾ ਹੋਏਗਾ ਜਿੰਨਾ ਇੱਕ ਇਹ ਹੈਗਾ, ਇੰਨਾ ਉੱਚਾ ਨਜ਼ਰ ਆਏਗਾ, ਇੰਨਾ ਉੱਚਾ, ਠੀਕ ਹੈ, ਆਏਗਾ, ਠੀਕ ਹੈ। ਫਿਰ ਮੈਂ ਜੇ ਉੱਤੋਂ ਦੀ ਦੇਖਾਂਗਾ ਤੇ ਬੱਚੇ ਮੈਨੂੰ ਇੰਨਾ ਕੁ ਫਲਕ ਇਹ ਨਜ਼ਰ ਆਏਗਾ, ਇਹ ਵਾਲਾ ਜਿਹੜਾ ਤਿਰਛਾ ਹੈਗਾ, ਇਹ ਜਿਹੜਾ ਕਿਨਾਰਾ ਹੈਗਾ, ਇਹ ਮੈਨੂੰ ਇਹ ਵਿੱਚ ਲਾਈਨ ਨਜ਼ਰ ਆਏਗੀ ਤੇ ਇਹ ਵਾਲਾ ਫਲਕ ਜਿਹੜਾ ਉੱਤੋਂ ਦੀ ਇਹ ਮੈਨੂੰ ਨਜ਼ਰ ਆਏਗਾ। ਸੋ ਕਹਿਣ ਦਾ ਮਤਲਬ ਹੈਗਾ, ਜੇ ਮੈਂ ਇੱਥੋਂ ਦੀ ਇੱਦਾਂ ਡਰਾ ਕਰਦਾ, ਇੱਦਾਂ ਲਾਈਨ ਲੰਬ ਖਿੱਚਾਂ ਤੇ ਇੰਨਾ ਲੰਬਾ ਫਲਕ ਇਹ ਵਾਲਾ ਹੈਗਾ, ਇਹ ਵਾਲਾ, ਤੇ ਇੱਥੋਂ ਦੀ ਇੰਨਾ ਲੰਬਾ ਫਲਕ ਜਿਹੜਾ ਹੈ, ਇਹ ਜਿਹੜਾ ਟੇਢਾ ਹੈ, ਇਹ ਮੈਨੂੰ ਇੰਨਾ ਲੰਬਾ ਨਜ਼ਰ ਆਏਗਾ, ਇਹ ਇੰਨਾ ਲੰਬਾ ਨਜ਼ਰ ਆਏਗਾ, ਠੀਕ ਹੈ। ਜਾਂ ਇੱਥੋਂ ਦੀ ਮੈਂ ਇੱਦਾਂ ਲੈ ਲਵਾਂ, ਇੱਥੋਂ ਦੀ ਮੈਂ ਸਿੱਧੀ ਲਾਈਨ ਇੱਦਾਂ ਪਾਵਾਂ ਇੱਦਾਂ, ਤੇ ਇੱਥੇ ਤੱਕ ਮੈਂ ਪਾਵਾਂ ਇੱਥੇ, ਇਹ ਇੰਨਾ ਹੋ ਗਿਆ ਤੇ ਇੱਥੋਂ ਦੀ ਇੰਨਾ ਇੱਦਾਂ ਹੋ ਗਿਆ। ਸੋ ਇਹ ਸਾਹਮਣੇ ਵਾਲਾ ਦ੍ਰਿਸ਼, ਪਾਸੇ ਵਾਲਾ ਦ੍ਰਿਸ਼ ਤੇ ਉੱਪਰ ਵਾਲਾ ਦ੍ਰਿਸ਼। ਅੱਗੇ ਚਲੀਏ। ਹੁਣ ਦੇਖੋ ਬੱਚਿਓ, ਸਾਹਮਣੇ ਸਾਨੂੰ ਕੀ ਨਜ਼ਰ ਆ ਰਿਹਾ? ਇਹਦੇ ਸਾਫ਼ ਪਤਾ ਲੱਗਦਾ ਹੈ, ਇੱਦਾਂ ਨਜ਼ਰ ਆ ਰਿਹਾ, ਇਹ ਗੇਟ ਜਿਹਾ ਬਣਿਆ, ਠੀਕ ਹੈ, ਇਹ ਵਾਲਾ ਨਜ਼ਰ ਆ ਗਿਆ। ਤੇ ਪਾਸੇ ਵਾਲਾ, ਇਹਦੇ ਪਿੱਛੇ ਇਹ ਲੁਕ ਜਾਏਗੀ, ਇਹ ਲੁਕ ਜਾਏਗੀ, ਇਹ ਲੁਕ ਜਾਏਗੀ ਤੇ ਇਕੱਲਾ ਇਹ ਵਾਲਾ ਆਇਤ ਨਜ਼ਰ ਆਏਗਾ। ਸੋ ਇਹ ਵਾਲਾ ਆਇਤ ਨਜ਼ਰ ਆ ਰਿਹਾ। ਤੇ ਉੱਪਰੋਂ ਦੀ ਮੈਂ ਦੇਖਾਂਗਾ ਤੇ ਬੱਚੇ ਉੱਪਰੋਂ ਦੀ ਇਹ ਨਜ਼ਰ ਆਏਗਾ, ਇਕੱਲਾ ਇਹ ਵਾਲਾ ਨਜ਼ਰ ਆਏਗਾ ਇੰਨਾ। ਇਹ ਦੇਖੋ, ਜਿੰਨਾ ਚੌੜਾ ਇਹ ਹੈਗਾ, ਇੰਨਾ ਹੀ ਚੌੜਾ ਇਹ ਹੈਗਾ, ਠੀਕ ਹੈ। ਤੇ ਇਹ ਇੰਨਾ ਲੰਬਾ ਹੈਗਾ। ਦੇਖੋ, ਇਹ ਲੰਬਾਈ ਜਿਹੜੀ ਇਹ ਲੰਬਾਈ ਹੋ ਗਈ ਇੰਨਾ, ਤੇ ਉਤਲਾ ਫਲਕ ਨਜ਼ਰ ਆਏਗਾ। ਚੌੜਾ ਇੰਨਾ ਹੀ ਹੈ ਜਿੰਨਾ ਹੈ ਚੌੜਾ ਇੱਥੋਂ ਦੀ, ਜਿੰਨਾ ਸਾਹਮਣੇ ਤੋਂ ਇੰਨਾ ਚੌੜਾ ਨਜ਼ਰ ਆ ਰਿਹਾ, ਉਨਾ ਹੀ ਉੱਪਰੋਂ ਦੇਖਣ ਤੋਂ ਮੈਨੂੰ ਇਹ ਇੰਨਾ ਚੌੜਾ ਨਜ਼ਰ ਆਏਗਾ, ਇੰਨਾ ਚੌੜਾ ਨਜ਼ਰ ਆਏਗਾ। ਠੀਕ ਹੈ ਜੀ। ਸੋ ਇਹ ਤੇ ਬੱਚੇ ਸੌਖਾ ਹੀ ਸੀ। ਇਹ ਸਾਹਮਣੇ ਵਾਲਾ ਦ੍ਰਿਸ਼, ਪਾਸੇ ਵਾਲਾ ਦ੍ਰਿਸ਼ ਤੇ ਉੱਪਰ ਵਾਲਾ ਦ੍ਰਿਸ਼। ਇਹ ਦੇਖੋ, ਇਹ ਵੀ ਬੜਾ ਮਜ਼ੇਦਾਰ ਹੈ। ਸਾਹਮਣੇ ਦੇਖਾਂਗੇ ਤੇ ਬੱਚੇ ਕੀ ਨਜ਼ਰ ਆਏਗਾ? ਇਹ ਹੈਗੀ ਹੈ, ਫਿਰ ਇਹ ਹੈਗੀ ਹੈ, ਫਿਰ ਇਹ ਹੈਗੀ ਹੈ। ਤੇ ਪਹਿਲਾ ਪੌਡਾ ਇਹ ਨਜ਼ਰ ਆ ਰਿਹਾ, ਫਿਰ ਦੂਜਾ ਪੌਡਾ ਇਹ ਨਜ਼ਰ ਆ ਰਿਹਾ ਤੇ ਤੀਜਾ ਪੌਡਾ ਇਹ ਨਜ਼ਰ ਆ ਰਿਹਾ। ਤੇ ਇਹਦੇ ਵਿੱਚ ਹੈ ਇੱਕ ਹੈ ਡਿਜ਼ਾਈਨ ਕਹਿ ਲਓ, ਟਾਈਲ ਲੱਗੋ, ਟਾਈਲ ਕਹਿ ਲਓ, ਕੋਈ ਖਿੜਕੀ ਹੈਗੀ ਹੈ ਤੇ ਖਾਨਾ ਜਿਹਾ ਕਿ ਬਣਿਆ ਹੁੰਦਾ, ਪੌੜੀਆਂ ਥੱਲੇ ਲੋਕਾਂ ਨੇ ਸਟੋਰ ਹਾਊਸ ਬਣਾਇਆ ਹੁੰਦਾ ਤੇ ਇੱਥੇ ਮਾੜਾ ਜਿਹਾ ਪੱਲਾ ਲੱਗਾ ਹੁੰਦਾ ਹੈ ਨਾ। ਸੋ ਇਹ ਕਹਿ ਲਓ ਇਹ ਬਣਿਆ ਇੱਦਾਂ। ਠੀਕ ਹੈ ਜੀ। ਹੁਣ ਬੱਚਿਓ ਦੇਖੋ, ਹੁਣ ਇਹਨੂੰ ਧਿਆਨ ਨਾਲ ਦੇਖਿਓ। ਇਹ ਹੈਗਾ ਪਾਸੇ ਵਾਲਾ ਦ੍ਰਿਸ਼। ਪਾਸੇ ਵਾਲੇ ਦ੍ਰਿਸ਼ ਬੱਚਿਓ, ਇਹ ਦੇਖੋ ਸਾਹਮਣੇ ਤੁਹਾਨੂੰ ਇਹ ਫਲਕ ਨਜ਼ਰ ਆ ਰਿਹਾ, ਇਹ ਫਲਕ ਇਹ ਵਾਲਾ ਹੋ ਗਿਆ, ਇਹ ਵਾਲਾ। ਤੇ ਇਹਦੇ ਜਿਹੜੀ ਇਹ ਲਾਈਨ ਦੇ ਪਿੱਛੇ ਹੈ ਤੇ ਸਮਤਲ ਹੈਗਾ, ਇਹ ਤੇ ਲੇਟਵਾਂ ਹੈਗਾ, ਇਹ ਤੇ ਲੁੱਕ ਗਿਆ। ਫਿਰ ਸਾਨੂੰ ਇਹ ਵਾਲਾ ਫਲਕ ਨਜ਼ਰ ਆ ਰਿਹਾ ਗੱਭੇ, ਇਹ ਵਾਲਾ। ਫਿਰ ਸਾਨੂੰ ਇਹ ਵਾਲਾ ਫਲਕ ਨਜ਼ਰ ਆ ਰਿਹਾ, ਇਹਦੇ ਪਿੱਛੇ ਤੇ ਸਮਤਲ ਹੈਗਾ ਤੇ ਨਜ਼ਰ ਨਹੀਂ ਆਏਗਾ। ਜਿਹੜੇ ਦੇਖਾਂਗੇ ਇਹਦੇ ਪਿੱਛੇ ਜਿਹੜੀ ਇਹ ਲਾਈਨ ਹੈਗੀ ਹੈ, ਇਹ ਸਾਰੀ ਪਿੱਛੇ ਕਿੰਨਾ ਡੂੰਘਾ ਤੇ ਪਤਾ ਨਹੀਂ ਲੱਗਣਾ, ਇਹਦਾ ਇਧਰੋਂ ਦੀ ਪਤਾ ਨਹੀਂ ਲੱਗਣਾ, ਇਹਦਾ ਇਧਰੋਂ ਦੀ ਇਹ ਵਾਲਾ ਨਹੀਂ ਪਤਾ ਲੱਗਣਾ। ਸੋ ਇਹ ਵਾਲਾ ਫਲਕ ਨਜ਼ਰ ਆਏਗਾ, ਇਹਦੇ ਨਾਲ ਫਿਰ ਇਹ ਵਾਲਾ ਫਲਕ ਨਜ਼ਰ ਆਏਗਾ, ਫਿਰ ਇਹ ਵਾਲਾ ਫਲਕ। ਸੋ ਪਹਿਲਾ ਪੌਡਾ, ਇਹ ਦੂਜਾ ਪੌਡਾ ਤੇ ਤੀਜਾ ਪੌਡਾ। ਹੁਣ ਬੱਚਿਓ ਮੈਂ ਦੇਖਾਂਗਾ ਉੱਪਰੋਂ ਦੀ। ਜਦੋਂ ਮੈਂ ਉੱਪਰੋਂ ਦੀ ਦੇਖਾਂਗਾ, ਇੱਥੋਂ ਦੀ ਮੈਂ ਇਹਨਾਂ ਇਹ ਲਾ ਲਈ, ਲਾਈਨ ਪਾ ਲਈ, ਇੱਥੋਂ ਦੀ ਇਹਦੇ ਨਾਲ ਬਰਾਬਰ ਫੁੱਟਾ ਰੱਖ ਕੇ ਇੱਥੇ ਇਹ ਪਾ ਲਈ, ਤੇ ਇੱਥੋਂ ਦੀ ਮੈਂ ਫੁੱਟਾ ਰੱਖਿਆ ਤੇ ਇੱਕ ਇਹ ਪੌਡਾ ਤੇ ਇੱਥੋਂ ਦੀ ਇਹ ਪੌਡਾ। ਇਹ ਕਿੱਦਾਂ ਨਜ਼ਰ ਆ ਰਿਹਾ ਮੈਨੂੰ? ਇਹ ਵਾਲਾ ਆਇਤ ਜਿਹੜਾ ਹੈ, ਇਹ ਵਾਲਾ, ਇਹ ਫਲਕ ਉੱਪਰੋਂ ਦੀ ਇਹ ਵਾਲਾ ਨਜ਼ਰ ਆ ਰਿਹਾ, ਤੇ ਇਹ ਵਾਲਾ ਫਲਕ ਜਿਹੜਾ ਦੂਜਾ ਪਾਸਾ ਹੈਗਾ ਇਹ ਵਾਲਾ, ਮੈਨੂੰ ਇਹ ਵਾਲਾ ਨਜ਼ਰ ਆ ਰਿਹਾ, ਤੇ ਇਹ ਉੱਪਰਲਾ ਫਲਕ ਜਿਹੜਾ ਹੈਗਾ, ਇਹ ਥੜਾ ਜਿਹੜਾ ਮੈਨੂੰ ਇਹ ਇੱਦਾਂ ਨਜ਼ਰ ਆ ਰਿਹਾ। ਬੜੀ ਹੀ ਵਧੀਆ ਬੱਚਿਓ ਇਹ ਐਕਸਰਸਾਈਜ਼ ਹੈਗੀ ਏ। ਜਦੋਂ ਤੁਸੀਂ ਅਗਰ ਵੱਡੇ ਹੋ ਕੇ ਅਗਰ ਇੰਜੀਨੀਅਰਿੰਗ ਕਰਦੇ ਹੋ, ਸਾਇੰਸ ਲੈਂਦੇ ਹੋ, ਨਾਨ ਮੈਡੀਕਲ ਲੈਂਦੇ ਹੋ, ਇੰਜੀਨੀਅਰਿੰਗ ਡਰਾਇੰਗ ਕਰਦੇ ਹੋ, ਉਹਦੇ ਵਿੱਚ ਬੱਚਿਓ ਜੇ ਤੁਸੀਂ ਹੁਣੀ ਤੋਂ ਇਹ ਪ੍ਰੈਕਟਿਸ ਕਰ ਲਓਗੇ, ਅਭਿਆਸ ਕਰ ਲਓਗੇ, ਤੇ ਤੁਹਾਨੂੰ ਅੱਗੇ ਬੜੀਆਂ ਚੀਜ਼ਾਂ ਕੰਮ ਆਉਣਗੀਆਂ। ਕਿਉਂਕਿ 11ਵੀਂ 12ਵੀਂ 'ਚ ਮੈਂ ਵੀ ਨਾਨ ਮੈਡੀਕਲ ਲਈ ਹੋਈ ਸੀਗੀ ਤੇ ਅਸੀਂ ਇੰਜੀਨੀਅਰਿੰਗ ਡਰਾਇੰਗ ਸਿੱਖਦੇ ਹੁੰਦੇ ਸੀਗੇ, ਤੇ ਉਹਦੇ ਵਿੱਚ ਸਾਨੂੰ ਇਹ ਸਾਹਮਣੇ ਵਾਲਾ ਦ੍ਰਿਸ਼, ਪਾਸੇ ਵਾਲਾ ਦ੍ਰਿਸ਼, ਉੱਪਰ ਵਾਲਾ ਦ੍ਰਿਸ਼, ਇਹ ਸਾਰਾ ਸਾਨੂੰ ਸਿਖਾਇਆ ਜਾਂਦਾ ਸੀ, ਸਮਝਾਇਆ ਜਾਂਦਾ ਸੀ। ਠੀਕ ਹੈ ਜੀ। ਆਓ ਦੇਖੀਏ ਬੱਚਿਓ ਹੁਣ ਅੱਠਵਾਂ ਤੇ ਆਖਰੀ ਸਵਾਲ, ਬਹੁ ਵਿਕਲਪੀ ਪ੍ਰਸ਼ਨ। ਦਿੱਤੇ ਠੋਸ ਵਿੱਚ ਕਣਾਂ ਦੀ ਗਿਣਤੀ ਦੱਸੋ। ਸੋ ਬੱਚੋ ਦੇਖ ਲੈਂਦੇ ਹਾਂ। ਦੇਖੋ ਇਹ ਕਿੰਨੇ ਨੇ? 1, 2, 3, ਤੇ ਕਿੰਨੇ ਨੇ? 1 ਤੇ 2। ਸੋ 2 ਤੀਆ 6, 6 ਕਰ ਲਏ। ਫਿਰ ਇੱਥੇ 1 ਤੇ 2, ਤੇ ਇੱਥੇ 1 ਤੇ 2, 2 ਦੂਣੀ 4, ਇਹ 4 ਕਰ ਲਏ, ਤੇ 2 ਇਹ ਵੜੇ ਜਮਾ 2, ਸੋ 6 ਜਮਾ 4 ਜਮਾ 2 12। ਸੋ ਸਾਡਾ ਜਵਾਬ ਹੈਗਾ ਇਹ 12 ਘਣ ਨੇ ਕੁੱਲ। 1 2, ਇਹਦੇ ਪਿੱਛੇ 3, ਇਹਦੇ ਪਿੱਛੇ ਦੇਖ ਲਓ 3 4 5 6, ਤੇ ਫਿਰ ਇਹ ਬੱਚਿਓ ਇਹ 1 2 ਇਹਦੇ ਨਾਲ ਪਿੱਛੇ, ਫਿਰ 2 2 ਇਹਦੇ ਪਿੱਛੇ ਤੇ 2 2 ਇਹ ਵਾਲੇ। ਠੀਕ ਹੈ, 2 ਤੀਆ 6, 6 4 10 ਤੇ 10 2 12। ਠੀਕ ਹੈ, ਅੱਗੇ ਚਲੀਏ। ਹੁਣ ਇਹ ਕਹਿੰਦੇ ਉਪਰੋਕਤ ਚਿੱਤਰ ਨੂੰ 4 ਗੁਣਾ 2 ਗੁਣਾ 3 ਇਕਾਈਆਂ ਦਾ ਘਣਾਵ ਬਣਾਉਣ ਲਈ ਕਿੰਨੇ ਇਕਾਈਆਂ ਘਣਾਂ ਦੀ ਲੋੜ ਪਵੇਗੀ? ਕਹਿੰਦੇ ਵੀ ਇਹ ਤੇ ਦਿੱਤਾ ਹੋਇਆ ਜਿਹੜਾ ਉਪਰੋਕਤ ਚਿੱਤਰ ਸੀ ਪਹਿਲੇ ਸਵਾਲ ਦਾ ਭਾਗ ਦਾ, ਇਸੇ ਚਿੱਤਰ ਵਿੱਚ ਕਹਿੰਦੇ ਹੋਰ ਕਿੰਨੇ ਘਣ ਪਾਏ ਜਾਣ, ਜੋੜੇ ਜਾਣ ਤਾਂ ਕਿ ਸਾਨੂੰ ਇਹ ਵਾਲਾ ਘਣਾਵ ਮਿਲ ਜਾਵੇ। ਤੇ ਬੱਚਿਓ, ਇਹਦਾ ਤਰੀਕਾ ਕੀ ਹੁੰਦਾ ਹੈ? ਜਿਹੜਾ ਘਣਾਵ ਬਣਾਉਣਾ ਹੈ, ਦੇਖੋ 4 ਗੁਣਾ 3 ਗੁਣਾ 2 ਇਕਾਈਆਂ ਦਾ ਘਣਾਵ ਬਣਾਉਣ ਲਈ ਕੁੱਲ ਲੋੜੀਂਦੇ ਘਣ ਕਿੰਨੇ ਹੋਣਗੇ? ਇਹ ਤਿੰਨਾਂ ਨੂੰ ਗੁਣਾ ਕਰ ਦਿਓ ਜਿੰਨੇ ਬੱਚਿਓ, ਕਿਉਂਕਿ ਜਿਹੜਾ ਘਣ ਹੁੰਦਾ ਹੈ ਕਹਿੰਦੇ ਇੱਕ ਇਕਾਈਆਂ ਦਾ, ਇਕਾਈ ਦਾ ਘਣ, ਇਕਾਈ ਮਾਨੇ 1 ਸੈਂਟੀਮੀਟਰ ਜਾਂ 1 ਮੀਟਰ, ਇਹ ਹੈਗਾ 4 ਸੈਂਟੀਮੀਟਰ, 3 ਸੈਂਟੀਮੀਟਰ, 2 ਸੈਂਟੀਮੀਟਰ। ਸੋ ਬੱਚਿਓ, ਜਿੰਨੇ ਇਕਾਈਆਂ ਦੇ ਘਣ ਚਾਹੀਦੇ ਨੇ ਉਹ ਕਿਹਦੇ ਬਰਾਬਰ ਹੁੰਦੇ ਨੇ? ਉਹ ਘਣਾਵ ਦੀ ਜੋ ਆਪਣਾ ਘਣ ਹੈਗਾ, ਉਹਦਾ ਘਣਤਵ ਹੈਗਾ, ਉਹਦੇ ਬਰਾਬਰ ਹੁੰਦੇ ਨੇ। ਸੋ ਬੱਚਿਓ, ਇਹ ਜਿਹੜਾ 4 ਗੁਣਾ 3 ਗੁਣਾ 2 ਕਰ ਦਿਓ, 4 ਤੀਏ 12, 12 ਦੂਣਾ 24, ਭਾਵ 4 ਗੁਣਾ 3 ਗੁਣਾ 2, ਮਤਲਬ ਕਿ 4 ਤੀਏ 12 ਦੂਣਾ 24 ਜਿਹੜੇ ਸਾਨੂੰ ਘਣ ਚਾਹੀਦੇ ਨੇ ਇਸ ਪਸਾਰ ਦੇ 4 ਗੁਣਾ 3 ਗੁਣਾ 2 ਇਕਾਈਆਂ ਦਾ ਘਣਾਵ ਬਣਾਉਣ ਦੇ ਲਈ। ਹੁਣ ਸਾਡੇ ਕੋਲ ਕਿੰਨੇ ਹੈਗੇ ਨੇ? ਗਿਣੇ ਸੀ ਅਸੀਂ ਪਹਿਲੇ ਸਵਾਲ 'ਚ, 12 ਦੇ ਹੈਗੇ ਹੀ ਨੇ। ਸੋ 24 ਚੋਂ 12 ਗਿਆ 12, ਇਸ ਲਈ ਹੋਰ ਲੋੜੀਂਦੇ ਇਕਾਈ ਘਣ ਬਰਾਬਰ 24 ਘਟਾ 12 ਬਰਾਬਰ 12। ਸੋ ਸਾਡਾ ਜਵਾਬ ਹੈਗਾ ਬੀ। ਹੁਣ ਤੁਸੀਂ ਇਹ ਵਿੱਚੋਂ ਕਰਕੇ ਵੀ ਦੇਖ ਲਵੋ, ਠੀਕ ਹੈ ਨਾ। ਹੁਣ ਦੇਖੋ, ਇਹ 3 ਦਾ ਤੇ ਪਹਿਲੀ ਬਣਿਆ ਹੋਇਆ, 3 ਦਾ ਬਣਿਆ ਹੋਇਆ ਤੇ ਇੱਥੇ 2 ਦਾ ਬਣਿਆ ਹੋਇਆ, ਠੀਕ ਹੈ ਨਾ। ਸੋ ਅਸੀਂ ਇਹਨੂੰ ਨਾ ਛੇੜੀਏ, ਨਾ ਇਹਨੂੰ ਛੇੜੀਏ ਤੇ ਨਾ ਅਸੀਂ ਇਹਨੂੰ ਛੇੜੀਏ, ਠੀਕ ਹੈ। ਇਹ 3 ਦਾ ਬਣਿਆ, ਇਹ 2 ਦਾ ਬਣਿਆ ਤੇ ਸਾਨੂੰ 4 ਦਾ ਚਾਹੀਦਾ। ਇੱਥੇ 1 2 ਹੋਰ ਪਾ ਲਓ, ਠੀਕ ਹੈ। ਫਿਰ ਇੱਥੇ 1 2 ਤੇ ਉੱਪਰ ਇਹ 2, 2 ਔਰ 2 ਕਿੰਨੇ ਹੋ ਗਏ? 2 ਔਰ 4 ਕਿੰਨੇ ਹੋ ਗਏ? 6, ਠੀਕ ਹੈ। ਫਿਰ ਇੱਥੇ 2 ਆਉਣਗੇ, ਇਹਦੇ ਬਰਾਬਰ 2 ਆਉਣਗੇ, ਇਹਦੇ ਬਰਾਬਰ 2 ਆਉਣਗੇ ਤੇ 2 ਤੇ 6। ਸੋ 2 ਜਮਾ 4 6, 6 ਜਮਾ 6 12। ਸੋ ਜਦੋਂ 12 ਘਣ ਇੱਥੇ 2 ਇੱਥੇ ਰੱਖਾਂਗੇ, 4 ਇਹਦੇ ਤੇ ਰੱਖਾਂਗੇ ਤੇ 6 ਇਹਦੇ ਉੱਤੇ ਰੱਖਾਂਗੇ, 2 ਇਹਦੇ ਬਰਾਬਰ, 2 ਇਹਦੇ ਬਰਾਬਰ ਤੇ ਜੋ ਜੋ ਇਹਦੇ ਉੱਪਰ ਰੱਖੇ ਸੀ ਉਹਦੇ ਬਰਾਬਰ। ਸੋ ਸਾਡਾ ਇਹ ਬਣ ਜਾਏਗਾ 4 ਗੁਣਾ 3 ਗੁਣਾ 2 ਦਾ ਘਣਾਵ ਬਣ ਜਾਏਗਾ, ਜਿਹਦੇ ਵਿੱਚ ਇਹ ਜਿਹੜੀ ਹੈ ਇਹ 3 ਹੋ ਜਾਏਗੀ, ਇਹ 2 ਹੋ ਜਾਏਗੀ ਤੇ ਇਹ ਉੱਪਰ ਜਾ ਕੇ ਸਾਡੀ 4 ਹੋ ਜਾਏਗੀ, ਠੀਕ ਹੈ। ਨਹੀਂ ਤੇ ਇਹ ਤਰੀਕਾ ਸਭ ਤੋਂ ਵਧੀਆ ਹੈ ਵੀ ਜਿਹੜਾ ਘਣਾਵ ਬਣਾਉਣਾ ਹੈ ਉਹਦਾ ਉਹ ਤਿੰਨਾਂ ਪਸਾਰਾਂ ਨੂੰ ਲੰਬਾਈ, ਚੌੜਾਈ, ਉਚਾਈ ਨੂੰ ਗੁਣਾ ਕਰ ਦਿਓ। 4 ਤੀਏ 12 ਗੁਣਾ 24 ਸਾਨੂੰ ਘਣ ਚਾਹੀਦੇ ਨੇ, ਠੀਕ ਹੈ। ਤੇ ਕਿੰਨੇ ਘਣ ਹੈਗੇ ਨੇ ਸਾਡੇ ਕੋਲ? ਪਹਿਲਾਂ ਅਸੀਂ ਗਿਣ ਚੁੱਕੇ ਹਾਂ, ਪਹਿਲੇ ਭਾਗ ਵਿੱਚ 12 ਹੈਗੇ ਹੀ ਨੇ ਸਾਡੇ ਕੋਲ। ਸੋ 24 ਚੋਂ 12 ਗਿਆ 12, ਸਾਨੂੰ 12 ਘਣ ਹੋਰ ਚਾਹੀਦੇ ਹਨ, ਠੀਕ ਹੈ। ਅਗਲਾ ਆ ਗਿਆ ਬੱਚਿਓ ਭਾਗ ਤੀਜਾ, ਘਣਾਵ ਵਿੱਚ ਖੜਵੇਂ ਕੱਟ ਨਾਲ ਬਣੇ ਦੁਸਾਰ ਕਾਟ ਦਾ ਨਾਂ ਦੱਸੋ। ਸੋ ਬੱਚਿਓ, ਆਇਤ ਬਣੇਗਾ। ਇਹ ਤੁਹਾਡੇ ਲਈ ਮੈਂ ਇੱਕ ਬਣਾਤਾ, ਇਹ ਘਣਾਵ ਬਣਾਤਾ ਇਹ ਵਾਲਾ, ਠੀਕ ਹੈ। ਤੇ ਕਹਿਣ ਖੜਵਾਂ ਕੱਟ। ਸੋ ਖੜਵਾਂ ਕੱਟ ਮੈਂ ਹੁੰਦਾ ਉੱਪਰੋਂ ਦੀ ਦਾ ਥੱਲੇ ਨੂੰ ਸਿੱਧਾ ਆਉਣਾ। ਸੋ ਬੱਚਿਓ, ਇੱਧਰ ਦੀ ਜਿੱਲਾ ਇੱਦਾਂ ਕੱਟਿਆ ਤੇ ਸਾਡੇ ਕੋਲ ਇਹ ਇੱਦਾਂ ਬਣੇਗਾ ਕੱਟ। ਤੇ ਬੱਚਿਓ, ਇਹ ਦੁਸਾਰ ਪਸਾਰ ਜਿਹੜਾ ਹੈਗਾ, ਇਹ ਦੁਸਾਰ ਕਾਟ ਜਿਹੜਾ ਹੈਗਾ ਬੱਚਿਓ, ਇਹ ਕਿਹੜੇ ਰੂਪ ਦਾ ਬਣੇਗਾ? ਆਇਤ ਦੇ ਰੂਪ ਦਾ ਬਣੇਗਾ। ਸੋ ਸਾਡਾ ਜਵਾਬ ਹੈਗਾ ਬੀ, ਆਇਤ, ਠੀਕ ਹੈ। ਅੱਗੇ ਚਲੀਏ।
ਆਖਰੀ ਆ ਗਿਆ ਬੱਚਿਓ, ਤੇ ਕਹਿੰਦੇ ਸ਼ੰਕੂ ਵਿੱਚ ਲੇਟਵੇਂ ਕੱਟ ਦੇ ਨਾਲ ਬਣੇ ਦੁਸਾਰ ਕਾਟ ਦਾ ਨਾਂ ਦੱਸੋ। ਸੋ ਬੱਚਿਓ, ਜਿਹੜੇ ਇੱਦਾਂ ਕੱਟਾਂਗੇ ਤੇ ਕੀ ਬਣੇਗਾ? ਚੱਕਰ ਬਣੇਗਾ, ਜੋ ਇਹਦੇ ਸਮਾਂਤਰ ਹੋਏਗਾ, ਆਧਾਰ ਦੇ ਸਮਾਂਤਰ ਹੋਏਗਾ। ਸੋ ਸਾਡਾ ਜਵਾਬ ਹੈਗਾ ਚੱਕਰ ਬਣੇਗਾ। ਤਿਕੋਣ ਤੇ ਬਣੇਗਾ ਨਹੀਂ ਬੱਚਿਓ। ਤਿਕੋਣ ਤੇ ਜਿਹੜੇ ਖੜਵਾਂ ਕੱਟਾਂਗੇ ਤਾਂ ਤਿਕੋਣ ਬਣੇਗਾ, ਵਰਗ ਤੇ ਬਣ ਹੀ ਨਹੀਂ ਸਕਦਾ, ਆਇਤ ਵੀ ਨਹੀਂ ਬਣ ਸਕਦਾ। ਠੀਕ ਹੈ। ਆਖਰੀ ਆ ਗਿਆ ਬੱਚਿਓ, ਕਿਹੜੇ ਠੋਸ ਦਾ ਲਾਈਟ ਵਿੱਚ ਪਰਛਾਵਾਂ ਤਿਕੋਣ ਬਣਦਾ ਹੈ? ਸੋ ਉਹ ਹੈਗਾ ਬੱਚਿਓ ਸ਼ੰਕੂ। ਸੋ ਸਾਡਾ ਜਵਾਬ ਹੈਗਾ ਸ਼ੰਕੂ। ਇਹ ਸਵਾਲ ਸ਼ੁਰੂ ਵਿੱਚ ਸਾਡਾ ਆਇਆ ਵੀ ਸੀਗਾ, ਕਿਉਂਕਿ ਜੇ ਗੋਲਾ ਹੋਵੇ ਉਹਦਾ ਬੱਚਿਓ ਕੀ ਬਣੇਗਾ? ਇਹ ਜੇ ਆਪਣਾ ਇਹ ਕੀ ਕਹਿੰਦੇ, ਜੇ ਪਰਛਾਵਾਂ ਗੋਲ ਬਣੇ ਤੇ ਉਹ ਗੇਂਦ ਹੋਣੀ ਚਾਹੀਦੀ ਹੈ। ਜੇ ਪਰਛਾਵਾਂ ਸਿਲੰਡਰ ਬਣੇ, ਆਪਣਾ ਸਿਲੰਡਰ ਹੋਵੇ, ਆਪਣਾ ਆਇਤ ਹੋਵੇ, ਫਿਰ ਉਹ ਸਿਲੰਡਰ ਹੋਵੇ ਤੇ ਆਇਤ ਬਣੇਗਾ। ਜੇ ਸ਼ੰਕੂ ਹੋਵੇ ਤੇ ਤ੍ਰਿਭੁਜ ਬਣੇਗਾ, ਜੇ ਘਣ ਹੋਵੇ ਤੇ ਉਹ ਵਰਗ ਬਣੇਗਾ। ਸੋ ਗੋਲ ਹੋਵੇ ਤੇ ਚੱਕਰ ਬਣੇਗਾ, ਸਿਲੰਡਰ ਹੋਵੇ ਤੇ ਆਇਤ ਬਣੇਗਾ, ਸ਼ੰਕੂ ਤੇ ਹੀ ਤਿਕੋਣ ਬਣਦਾ ਹੈ। ਸੋ ਸਾਡਾ ਜਵਾਬ ਹੈਗਾ ਤਿਕੋਣ। ਸੋ ਐਸੀ ਪਿਆਰੇ ਵਿਦਿਆਰਥੀਓ ਅਭਿਆਸ ਨੰਬਰ 15.3 ਦੇ ਆਖਰੀ ਚਾਰ ਸਵਾਲ, ਤੇ ਇਸ ਦੇ ਨਾਲ ਹੀ ਤੁਹਾਡਾ ਅਭਿਆਸ ਨੰਬਰ 15.3 ਤੇ ਨਾਲ ਦੇ ਨਾਲ ਤੁਹਾਡਾ ਇਹ ਪਾਠ ਜਿਹੜਾ ਚੈਪਟਰ ਹੈਗਾ ਪੂਰਾ ਦਾ ਪੂਰਾ ਅਧਿਆਇ 15 ਪੁਆਇੰਟ ਚੈਪਟਰ 15 ਠੋਸ ਆਕਾਰ ਦੀ ਕਲਪਨਾ ਹੀ ਇੱਥੇ ਸਮਾਪਤ ਹੁੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।